ਹਾਂਜੀ ਗੁਰੂ ਪਿਆਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਾਰਿਆਂ ਨੂੰ ਪਤਾ ਹੈ ਕਾਫੀ ਦਿਨ ਕਈ ਨਿਊਜ਼ਾਂ ਚੈਨਲਾਂ 'ਤੇ ਫਲੈਸ਼ ਹੁੰਦੀਆਂ ਰਹੀਆਂ ਚੱਲਦੀਆਂ ਰਹੀਆਂ ਬਹੁਤ ਕੁਝ ਬੋਲਿਆ ਸੁਣਿਆ ਹੈ ਆਪਾਂ ਸਾਰਿਆਂ ਨੇ ਜਿਹੜੇ ਵਿਰੋਧ ਕਰਨ ਵਾਲੇ ਹੁੰਦੇ ਨੇ ਜਾਂ ਸਾਨੂੰ ਪਸੰਦ ਨਹੀਂ ਕਰਦੇ ਉਹ ਕਿਤੇ ਨਾ ਕਿਤੇ ਖੁਸ਼ੀ ਮਹਿਸੂਸ ਕਰਦੇ ਨੇ ਇਹ ਕੁਝ ਵੇਖ ਕੇ ਜੇ ਕੋਈ ਬੰਦਾ ਪਿਆਰ ਕਰਨ ਵਾਲਾ ਹੁੰਦਾ ਹੈ ਜਾਂ ਸਾਨੂੰ ਸੁਣਦਾ ਰਹਿੰਦਾ ਉਹਨੂੰ ਬੜਾ ਦੁੱਖ ਮਹਿਸੂਸ ਹੁੰਦਾ ਤੇ ਮੈਂ ਇਹ ਸ਼ੁਕਰ ਕਰਦਾ ਸੱਚੇ ਪਾਤਸ਼ਾਹ ਦਾ ਕਿ ਉਹਨਾਂ ਨੇ ਸਾਨੂੰ ਮਨ ਨੂੰ ਕਾਇਮ ਕਿਵੇਂ ਰੱਖਣਾ ਹੈ ਚੜ੍ਹਦੀ ਕਲਾ 'ਚ ਕਿਵੇਂ ਰੱਖਣਾ ਹੈ ਇਹ ਬਹੁਤ ਸਿਖਾਇਆ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਜ਼ਾਰਾਂ ਸ਼ਬਦ ਇਦਾਂ ਦੇ ਸਾਨੂੰ ਦਿੱਤੇ ਆ ਸਾਡੀ ਝੋਲੀ ਪਾਏ ਆ ਜਿਹਦੇ ਕਰਕੇ ਅਸੀਂ ਆਪਣੇ ਆਪ ਨੂੰ ਕਾਇਮ ਅਤੇ ਸ਼ਾਂਤ ਰੱਖ ਸਕਦੇ ਦੋਕ ਸਾਲ ਤੋਂ ਮੈਂ ਆਪਣੇ ਮਨ ਤੇ ਬਹੁਤ ਕੰਮ ਕੀਤਾ ਦਰਖਤ ਤੇ ਕੰਮ ਕਰੋ ਉਹਦਾ ਰਿਜ਼ਲਟ ਮਿਲਦਾ ਹੈ ਖੇਤੀ ਤੇ ਫਸਲ ਤੇ ਕੰਮ ਕਰੋ ਉਹਦਾ ਰਿਜ਼ਲਟ ਮਿਲਦਾ ਹੈ ਸ਼ਰੀਰ ਤੇ ਕੰਮ ਕਰੋ ਉਹਦਾ ਰਿਜ਼ਲਟ ਮਿਲਦਾ ਹੈ ਤੇ ਜਦੋਂ ਅਸੀਂ ਮਨ ਤੇ ਕੰਮ ਕਰਾਂਗੇ ਨਾ ਉਹਦਾ ਵੀ ਰਿਜ਼ਲਟ ਮਿਲੇਗਾ ਮਨ ਤੇ ਕੰਮ ਕਰਦੇ ਰਹਿਣਾ ਚਾਹੀਦਾ ਕਿਉਂਕਿ ਕੋਈ ਪਤਾ ਨਹੀਂ ਕਿਹੜੀ ਤਕਲੀਫ ਜ਼ਿੰਦਗੀ ਵਿੱਚ ਕਦੋਂ ਆ ਜਾਣੀ ਹੈ ਕਿਹੜੀ ਵਿਪਤਾ ਤੁਹਾਡੇ ਤੇ ਪੈ ਜਾਣੀ ਹੈ ਕਿਹੜੀ ਮੁਸ਼ਕਲ ਦੀ ਘੜੀ ਆ ਜਾਏ ਤੁਹਾਨੂੰ ਆਪਣੇ ਮਨ ਤੇ ਪਹਿਲਾਂ ਹੀ ਕੰਮ ਕਰਦੇ ਰਹਿਣਾ ਚਾਹੀਦਾ ਤਾਂ ਜੋ ਸਟਰੋਂਗ ਹੋਵੋ ਤੇ ਤਕਲੀਫ ਵੇਲੇ ਵੀ ਆਪਣੇ ਆਪ ਨੂੰ ਕਾਇਮ ਰੱਖ ਸਕੋ ਸ਼ੁਕਰ ਹੈ ਕਿ ਆਪ ਵੀ ਕੰਮ ਕੀਤਾ ਮੈਂ ਖੁਦ ਕਈਆਂ ਨੂੰ ਕਰਾਇਆ ਵੀ ਕੈਂਪ ਕੀਤੇ ਆਪਣੇ ਮਾਈਂਡ ਨੂੰ ਰੀਸੈਟ ਕਰੀਏ ਸਮਝੀਏ ਮਨ ਹੈ ਕਿ ਹੋਨੇ ਸਾਰਾ ਜਿਹੜਾ ਘਟਨਾ ਕਰਮ ਵਾਪਰਿਆ ਉਹ ਤੁਸੀਂ ਸਭ ਜਾਣਦੇ ਹੋ ਕਿ ਹਾਈ ਕੋਰਟ ਜਾਂਦਾ ਪਰਿਵਾਰ ਪਰਿਵਾਰ ਵੀ ਨਾ ਕਹਾਂ ਇੱਕ ਬੰਦਾ ਸਾਰੀ ਫੈਮਿਲੀ ਨਹੀਂ ਪਰਿਵਾਰ ਵਾਲਿਆਂ ਨੇ ਤੇ ਪਰਮੇਸ਼ਰ ਦੁਆਰ ਦੇ ਹੱਕ ਵਿੱਚ ਕਹਿ ਲੋ ਉਹਨਾਂ ਨੇ ਸਟੇਟਮੈਂਟ ਦਿੱਤੀ ਕਿ ਅਸੀਂ ਉੱਥੇ ਇਦਾਂ ਦਾ ਕੁਝ ਕਦੇ ਨਹੀਂ ਵੇਖਿਆ ਤੁਸੀਂ ਸਾਰਿਆਂ ਨੇ ਪਰਿਵਾਰ ਦੀ ਸਟੇਟਮੈਂਟ ਵੀ ਸੁਣੀ ਹੈ ਚੈਨਲਾਂ ਦੇ ਉੱਤੇ ਚਲਾਈ ਹੈ ਹਾਈ ਕੋਰਟ ਜਾਂਦਾ ਕੋਈ ਵੀਰ ਉਹ ਕਹਿੰਦਾ ਹੈ ਕਿ ਮੈਨੂੰ ਮੈਂ ਆ ਸ਼ੱਕ ਦੂਰ ਕਰਨਾ ਹੈ ਮੇਨੇ ਅੰਦਰ ਡਾਊਟ ਹੈ ਵੀ ਕਿਤੇ ਸਾਡੀ ਭੈਣ ਨਾਲ ਕੁਝ ਗਲਤ ਤਾਂ ਨਹੀਂ ਹੋਇਆ ਹਰਕ ਨੂੰ ਹੱਕ ਬਣਦਾ ਤਿੰਨ ਰੀਜਨ ਇਹਦੇ ਪਿੱਛੇ ਹੋ ਸਕਦੇ ਨੇ ਨੰਬਰ 1 ਵਿਰੋਧੀਆਂ ਦਾ ਚੱਕਿਆ ਚਕਾਇਆ ਬੰਦਾ ਚਲੇ ਜਾਂਦਾ ਨੰਬਰ 2 ਲਾਲਚਵਸ ਹੋ ਕੇ ਚਲੇ ਆ ਜਾਂਦਾ ਨੰਬਰ 3 ਇਹ ਵੀ ਹੋ ਸਕਦਾ ਹੈ ਕਿ ਜੈਨੂਨ ਹੋਵੇ ਸੱਚਮੁੱਚ ਹੀ ਇਹ ਹੋਵੇ ਕਿ ਅਸੀਂ ਇਹ ਸ਼ੱਕ ਕੱਢੀਏ ਇਹ ਵੀ ਹੋ ਸਕਦਾ ਹੈ ਤੀਜੀ ਗੱਲ ਵੀ ਹੋ ਸਕਦੀ ਹੈ ਵੀ ਮੇਰੀ ਭੈਣ ਹੈ ਮੇਰੀ ਧੀ ਹੈ ਅਸੀਂ ਵੇਖਣਾ ਵੀ ਕੀ ਹੋਇਆ ਸੀ ਤੇ ਮੈਂ ਤੇ ਪਹਿਲੇ ਦਿਨ ਤੋਂ ਇਹ ਬੇਨਤੀ ਕੀਤੀ ਹੈ ਕੋਈ ਵੀ ਏਜੰਸੀ ਇਹਦੀ ਜਾਂਚ ਕਰ ਲਵੇ ਅਸੀਂ ਸਹਿਯੋਗ ਕਰਾਂਗੇ ਚਾਰ ਦਿਨ ਵਾਸਤੇ ਮੈਂ ਇੱਥੇ ਨਹੀਂ ਸਾਂ ਮੀਡੀਏ ਨੇ ਪੋਸਟਮਾਰਟਮ ਦੀ ਰਿਪੋਰਟ ਵੀ ਵਿਖਾਈ ਹੈ ਚੈਨਲਾਂ ਦੇ ਉੱਤੇ ਜਿਹੜੇ ਜਿਹੜੇ ਦੋਸ਼ ਲੱਗੇ ਨੇ ਉਹਦੇ ਵਿੱਚ ਕੁਛ ਨਹੀਂ ਉਹਦੇ ਸਰੀਰ ਨਾਲ ਉਹਦੇ ਨਾਲ ਲੜਕੀ ਨਾਲ ਕੋਈ ਬਦਸਲੂਕੀ ਨਹੀਂ ਹੋਈ ਚਲੋ ਇਹ ਬਾਕੀ ਦੀ ਇਨਕੁਆਰੀ ਵੀ ਹੋਏਗੀ ਉਹਦੇ ਵਿੱਚ ਵੀ ਆਉਣ ਵਾਲੇ ਸਮੇਂ ਵਿੱਚ ਪਤਾ ਲੱਗ ਜਾਏਗਾ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੇਰੀ ਵੀਡੀਓ ਸਾਹਮ ਕੇ ਰੱਖਿਓ ਇਲਜ਼ਾਮ ਵਿੱਚ ਤੇ ਸਾਬਤ ਕਰਨ ਵਿੱਚ ਬਹੁਤ ਫਰਕ ਹੁੰਦਾ ਪਰ ਮੈਂ ਹੈਰਾਨ ਆ ਇਨਕੁਆਰੀ ਚੱਲ ਰਹੀ ਏ ਸਭ ਕੁਝ ਚੱਲ ਰਿਹਾ ਏ ਪਰ ਕਈ ਬੰਦਿਆਂ ਨੇ ਚੈਨਲਾਂ ਤੇ ਬਹਿ ਕੇ ਇਦਾਂ ਇਦਾਂ ਦੇ ਸ਼ਬਦ ਵਰਤੇ ਨੇ ਇਹ ਤੇ ਇਦਾਂ ਹੀ ਹੁੰਦੇ ਨੇ ਇਹ ਡੇਰਿਆਂ 'ਚ ਇਹ ਕੁਝ ਹੁੰਦਾ ਇੱਥੇ ਆ ਹੁੰਦਾ ਇੱਥੇ ਆ ਹੁੰਦਾ ਮਤਲਬ ਪਹਿਲਾਂ ਹੀ ਬਲਾਧਕਾਰੀ ਅਸੀਂ ਬਣਾ ਦਿੰਨੇ ਆਂ ਇਦਾਂ ਦੇ ਸ਼ਬਦ ਜਿਹੜੇ ਸੀ ਸ਼ਬਦ ਬੋਲਣ ਤੋਂ ਵੀ ਸੰਗ ਮਹਿਸੂਸ ਕਰਦੇ ਆਂ ਮੈਂ ਆਪਣੀ ਸਾਰੀ ਜ਼ਿੰਦਗੀ ਚ ਜਿੰਨੂੰ ਅਸੀਂ ਅਸ਼ਲੀਲ ਸ਼ਬਦ ਕਹਿੰਦੇ ਆ ਨਾ ਅਸ਼ਲੀਲ ਆਪਣੀ ਸਾਰੀ ਜ਼ਿੰਦਗੀ ਵਿੱਚ ਆਪਣੇ ਮੂੰਹ ਤੋਂ ਨਹੀਂ ਬੋਲੇ ਮੇਰੀ ਜ਼ੁਬਾਨ ਤੋਂ ਕਦੇ ਇਹ ਸ਼ਬਦ ਅਸ਼ਲੀਲ ਗਾਲ ਵੀ ਜਿੰਨੂੰ ਕਹਿੰਦੇ ਆ ਕਦੇ ਮੈਂ ਕੱਢੀ ਨਹੀਂ ਸਾਰੀ ਜ਼ਿੰਦਗੀ 41 ਸਾਲ ਦਾ ਹੋ ਗਿਆ 42ਵਾਂ ਸਾਲ ਚੱਲ ਰਿਹਾ ਸਾਰੇ ਚੰਗੀ ਤਰ੍ਹਾਂ ਜਾਣਦੇ ਆ ਕਿ ਮੈਂ ساری ਜ਼ਿੰਦਗੀ ਕਦੇ ਕਿਸੇ ਕੱਲੀ ਬੀਬੀ ਨੂੰ ਮਿਲਿਆ ਮੈਂ ਖਿਆਲ ਰੱਖਿਆ ਮੈਨੂੰ ਮਾਹ ਪੁਰਖਾਂ ਨੇ ਕਿਹਾ ਸੀ ਤੈਨੂੰ ਚੋਲਾ ਪਵਾ ਕੇ ਪੁਆਤਾ ਦਾਗ ਨਾ ਲੱਗਣ ਤੇ ਤੇ ਮੈਂ ਕਿਹਾ ਸੀ ਮੈਂ ਬਚਨ ਤੇ ਪੈਰਾ ਦੇਣਾ ਦੋ ਚੀਜ਼ਾਂ ਤੇ ਮੈਂ ਕੰਮ ਕਰਨਾ ਜ਼ਿੰਦਗੀ ਵਿੱਚ ਪ੍ਰਾਪਰਟੀ ਨਹੀਂ ਬਣਾਉਣੀ ਆਪਣੇ ਨਾਂ ਤੇ ਪੈਸਾ ਨਹੀਂ ਇਕੱਠਾ ਕਰਨਾ ਸੰਗਤ ਨੇ ਦਿੱਤਾ ਤੇ ਸੰਗਤ ਤੇ ਹੀ ਲਾ ਦੇਣਾ ਆਪਣੇ ਨਾਂ ਤੇ ਕੋਈ ਪ੍ਰਾਪਰਟੀਆਂ ਨਹੀਂ ਬਣਾਉਣੀ ਜਾਇਦਾਦਾ ਨਹੀਂ ਬਣਾਉਣੀ ਉਹ ਗੱਲ ਵੱਖ ਹੈ ਵੀ ਆਪ ਦਸਤਾਰ ਬਨ ਲਈ ਕਿਸੇ ਨੇ ਦਸਤਾਰ ਦੇ ਦਿੱਤੀ ਕਿਸੇ ਨੇ ਘੜੀ ਦੇ ਦਿੱਤੀ ਕਿਸੇ ਨੇ ਸ਼ਾਲ ਦੇ ਦਿੱਤਾ ਕਿਸੇ ਨੇ ਜੁੱਤਾ ਦੇ ਦਿੱਤਾ ਫਰੀ ਗੱਲ ਦਾ ਮੈਂ ਖਿਆਲ ਰੱਖਿਆ ਵੀ ਮੈਂ ਆਪਣੇ ਨਾਮ ਦੇ ਉੱਤੇ ਕੋਈ ਪਰਸਨਲ ਪ੍ਰਾਪਰਟੀਆਂ ਜਾਇਦਾਦਾਂ ਨਹੀਂ ਬਣਾਉਣੀਆਂ ਇੱਕ ਆਪਣੇ ਕਰੈਕਟਰ ਨੂੰ ਉੱਚਾ ਰੱਖਣਾ ਮੈਂ ਆਪਣੀ ਜ਼ਿੰਦਗੀ ਵਿੱਚ ਆਪਣੀ ਮਦਰ ਨੂੰ ਵੀ ਜਦੋਂ ਮਿਲਿਆ ਨਾ ਤੇ ਉਦੋਂ ਵੀ ਮੈਂ ਮਿਲਣ ਵੇਲੇ ਕਹਿੰਦਾ ਹੁੰਦਾ ਸੀ ਮਾਤਾ ਜੀ ਜੇ ਆਉਣਾ ਹੈ ਨਾ ਤੇ ਪਾਪਾ ਜੀ ਨੂੰ ਨਾਲ ਲੈ ਕੇ ਆਇਓ ਜਾਂ ਬ੍ਰਦਰ ਮੇਰੇ ਨੂੰ ਲੈ ਆਇਓ ਮੈਂ ਇਕੱਲਾ ਆਪਣੀ ਮਦਰ ਤੱਕ ਨੂੰ ਵੀ ਜ਼ਿੰਦਗੀ 'ਚ ਨਹੀਂ ਮਿਲਿਆ ਜੇ ਕਿਸੇ ਨੇ ਮੈਨੂੰ ਕਿਹਾ ਬਹੁਤ ਹੀ ਜ਼ਰੂਰੀ ਹੈ ਜੀ ਗੱਲ ਕਰਨੀ ਹੈ ਤਾਂ ਵੀ ਮੈਂ ਆਪਣਾ ਸਿੰਘ ਕੋਲ ਬਿਠਾਇਆ ਅੱਜ ਤੱਕ ਇਹ ਗੱਲ ਜਿਹੜੇ ਮੇਰੇ ਕੋਲ ਚਲੇ ਵੀ ਗਏ ਹੈ ਨਾ ਸਿੰਘ ਮੇਰੇ ਨਾਲ 10 ਸਾਲ ਰਿਹਾ ਕੋਈ 15 ਸਾਲ ਰਿਹਾ ਉਹ ਹੋਰ ਗੱਲ ਕਰਕੇ ਭਾਵੇਂ ਮੇਰੇ ਨਾਲ ਜ਼ਿੰਦਗੀ 'ਚ ਨਾਰਾਜ਼ ਹੋ ਜਾਣ ਪਰ ਉਹ ਵੀ ਇਹ ਗੱਲ ਕਦੇ ਨਹੀਂ ਮੰਨ ਸਕਦੇ ਕਿ ਮੇਰੇ ਚੋਲੇ ਤੇ ਦਾਗ ਲੱਗਿਆ ਹੋਇਆ ਮੈਂ ਬਾਣੇ ਨੂੰ ਦਾਗ ਲਾਇਆ ਜਾਂ ਮੈਂ ਜ਼ਿੰਦਗੀ ਵਿੱਚ ਕੋਈ ਗਲਤੀ ਕੀਤੀ ਹੈ ਪਰ ਸਾਡਾ ਸਮਾਜ ਹੈ ਨਾ ਜਿਹੜਾ ਇਹ ਬੜੀ ਛੇਤੀ ਸਰਟੀਫਿਕੇਟ ਦੇ ਦਿੰਦਾ ਮੈਨੂੰ ਲੱਗਦਾ ਹੈ ਹਰ ਵੇਲੇ ਵੇਟ ਕਰਦੇ ਨੇ ਕਿ ਰਣਜੀਤ ਸਿੰਘ ਜੇਲ੍ਹ ਵਿੱਚ ਜਾ ਕੇ ਸੌਏਗਾ ਸੌਂ ਵੀ ਜਾਏਗਾ ਮੰਨ ਲਓ ਇਨਵੈਸਟੀਗੇਸ਼ਨ ਹੋਵੇ 3 4 6 ਮਹੀਨੇ ਹੋ ਸਕਦਾ ਉਹ ਕਹਿਣ ਵੀ ਅਸੀਂ ਇਨਵੈਸਟੀਗੇਸ਼ਨ ਕਰਨੀ ਹੈ ਲੱਗ ਜਾਂਨ ਇਨਵੈਸਟੀਗੇਸ਼ਨ ਤੇ ਅਰੇਸਟ ਕਰਕੇ ਜੇਲ੍ਹ ਚ ਬੰਦ ਕਰ ਦੇਣ ਜੇ ਮੈਂ ਜੇਲ੍ਹ ਚ ਸੌ ਜਾਗਾ ਤੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਸੁੱਖ ਦੀ ਨੀਂਦ ਆ ਜਾਏਗੀ ਘਰਾਂ ਚ ਬੜੀ ਸ਼ਾਂਤੀ ਦੀ ਨੀਂਦ ਆਏਗੀ ਉਹ ਤਾਂ ਤਾਂ ਆਉਣੀ ਹੈ ਜੇ ਸਾਡੇ ਕਰਮ ਸਹੀ ਨੇ ਸਾਡੀ ਸੋਚ ਸਹੀ ਹੈ ਸਾਡਾ ਮਨ ਸ਼ੁੱਧ ਹੈ ਅਸੀਂ ਸਹੀ ਚੱਲਦੇ ਆ ਉਹ ਤਾਂ ਨੀਂਦ ਆਉਣੀ ਜੇ ਮੈਂ ਸਹੀ ਹੋਇਆ ਨਾ ਮੈਂ ਸ਼ੁੱਧ ਹੋਇਆ ਮੈਂ ਗਲਤ ਨਾ ਹੋਇਆ ਮੈਨੂੰ ਜੇਲ੍ਹ 'ਚ ਵੀ ਨੀਂਦ ਚੱਜਦੀ ਆ ਜਾਂਦੀ ਪਰ ਅਸੀਂ ਪਹਿਲਾਂ ਹੀ ਏਡੇ ਏਡੇ ਠੱਪੇ ਲਾ ਦਿੰਨੇ ਆ ਮੈਂ ਚੈਨਲਾਂ 'ਤੇ ਬੈਠੇ ਪੈਨਲਾਂ ਦੇ ਵਿੱਚ ਬੰਦਿਆਂ ਨੂੰ ਸੁਣਿਆ ਇਦਾਂ ਹੁੰਦਾ ਜੀ ਆਹ ਹੁੰਦਾ ਜੀ ਇਹ ਬੰਦੇ ਇਦਾਂ ਦੇ ਹੁੰਦੇ ਨੇ ਇਹ ਠੱਗ ਹੁੰਦੇ ਨੇ ਚੋਰ ਹੁੰਦੇ ਨੇ ਇਹ ਬਲਾਦਕਾਰੀ ਹੁੰਦੇ ਨੇ ਰੇਪਿਸਟ ਮਤਲਬ ਜਿਹੜੇ ਸ਼ਬਦ ਬੋਲਣ ਲੱਗਿਆਂ ਵੀ ਸੰਗ ਲੱਗਦੀ ਹੈ ਨਾ ਉਹ ਸ਼ਬਦ ਤੁਸੀਂ ਫੱਟ ਕਿਸੇ ਬੰਦੇ ਨਾਂ ਨਾਲ ਲਾ ਦਿੰਨੇ 5-500 ਕਿੱਲਾ ਜ਼ਮੀਨ ਬਣਾਉਣ ਵਾਲੇ ਵੀ ਇੱਥੇ ਬਾਬੇ ਨੇ ਆਪਣੀਆਂ ਪ੍ਰਾਪਰਟੀਆਂ ਪਰ ਕੁਝ ਬੰਦਿਆਂ ਦੀਆਂ 5-7 ਜੁੱਤੀਆਂ ਵੀ ਜਿਹੜੀਆਂ ਨੇ ਸਾਨੂੰ ਚੁੱਪਦੀਆਂ ਰਹਿੰਦੀਆਂ ਸਾਰੀ ਉੱਤੇ ਜਿਨ੍ਹਾਂ ਨੇ 15-1500 ਕਿੱਲਾ ਜ਼ਮੀਨ ਦਾ ਬਣਾਇਆ ਪਾਈਆਂ ਉੱਤੋਂ ਚੱਗੀਆਂ ਹੀ ਵੇਖਣ ਨੂੰ ਸਾਦੇ ਰਹੇ ਪ੍ਰਾਪਰਟੀਆਂ ਹੀ ਬਣਾਈਆਂ ਉਹ ਨਹੀਂ ਦੱਸਣੇ ਸਾਡੇ ਵਰਗਿਆਂ ਦੀ ਬੰਨੀ ਰੰਗਦਾਰ ਫੱਗੀ ਸਾਨੂੰ ਚੁੱਪਦੀ ਰਹਿੰਦੀ ਹੈ ਪੱਗ ਇਦਾਂ ਦੀ ਕਿਉਂ ਬੰਨ ਲਈ ਕੱਪੜੇ ਇਦਾਂ ਦੇ ਕਿਉਂ ਪਾ ਲਏ ਇਹ ਹੀ ਕੁਝ ਸਾਡੇ ਦਿਮਾਗ ਚ ਆਉਂਦਾ ਰਹਿੰਦਾ ਪਰ ਮੈਂ ਆਪ ਸਾਰਿਆਂ ਨੂੰ ਬੇਨਤੀ ਕਰਦਾ ਏਡੀ ਕਾਲ ਨਾ ਕਰਿਆ ਕਰੋ ساری ਜ਼ਿੰਦਗੀ ਦੀ ਕਿਸੇ ਬੰਦੇ ਦੀ ਕੀਤੀ ਹੋਈ ਨਾ ਇੱਕਦਮ ਇੱਕਦਮ ਹੀ ਅਸੀਂ ਰੋਲ ਕੇ ਰੱਖ ਦਿੰਦੇ ਇੱਕਦਮ ਰੋਲ ਕੇ ਰੱਖ ਦਿੰਦੇ ਨਾਲੇ ਦਿਲ ਨਹੀਂ ਦੁਖਾਈ ਦਾ ਜਿਹੜਾ ਪਿਆਰ ਕਰਨ ਵਾਲਾ ਹੁੰਦਾ ਹੈ ਉਹਨਾਂ ਦੀ ਕਿੰਨੀ ਕਿੰਨੀ ਤਕਲੀਫ ਚ ਹੋਣਗੇ ਮੰਨ ਲਓ ਸਾਰੀ ਸਾਰੀ ਰਾਤ ਨਹੀਂ ਕਈ ਬੰਦੇ ਸੁੱਤੇ ਹੋਣੇ ਸੁਣ ਕੇ ਜਿਹੜੇ ਮੈਨੂੰ ਦਿਲੋਂ ਜਾਣਦੇ ਆ ਵੀ ਯਾਰ ਇਦਾਂ ਤਾਂ ਕੁਝ ਤਾਂ ਨਹੀਂ ਹੋ ਸਕਦਾ ਇਦਾਂ ਤਾਂ ਨਹੀਂ ਇਦਾਂ ਦਾ ਕੁਝ ਤਾਂ ਨਹੀਂ ਕਰ ਸਕਦੇ ਵੀ ਕਤਲ ਕਰ ਦੇਣਗੇ ਕਿਸੇ ਨਾਲ ਇਦਾਂ ਦਾ ਕੰਮ ਕਰਨਗੇ ਨਾਲੇ ਜਿਹੜੇ ਵੇਲੇ ਦੀ ਤੁਸੀਂ ਗੱਲ ਕਰਦੇ ਹੋ ਨਾ ਮੈਂ ਆਪਣੀ ਜ਼ਿੰਦਗੀ ਚ ਐਨਾ ਵਿਜੀਰਿਆ ਨਾ ਅਮਰਤ ਛਕਾਉਣ ਦੇ ਉੱਤੇ ਸਿੰਘ ਸਜਾਉਣ ਦੇ ਉੱਤੇ ਕਲਗੀਧਰ ਪਾਤਸ਼ਾਹ ਦੀ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਨਾ ਮੈਂ ਦਿਨ ਵੇਖਿਆ ਨਾ ਮੈਂ ਰਾਤ ਵੇਖੀ ਨਾ ਮੈਂ ਸਵੇਰ ਵੇਖੀ ਨਾ ਮੈਂ ਸ਼ਾਮ ਵੇਖੀ ਸਾਰੀ ਸਾਰੀ ਰਾਤ ਮੈਂ ਛੜਕਾਂ ਤੇ ਸਾਰੀ ਜਵਾਨੀ ਮੇਰੀ ਜਿਹਨੂੰ ਤੁਸੀਂ ਕਹਿੰਦੇ ਆ ਨਾ ਕਿ ਬੰਦਾ 16 ਸਾਲ ਦਾ ਜਵਾਨੀ ਚ ਪੈਰ ਧਰਦਾ 16 ਤੋਂ ਲੈ ਕੇ ਮੇਰੀ 38 40 ਸਾਲ ਤੱਕ ਛੜਕਾਂ ਤੇ ਉਮਰ ਨਿਕਲੀ ਸਾਰੀ ਜਵਾਨੀ ਛੜਕਾਂ ਤੇ ਲਾਈ ਰੋੜਾਂ ਤੇ ਲਾਈ ਮਿਹਨਤ ਕਰਦਿਆਂ ਲਾਈਏ ਬਾਬੇ ਦੀ ਸਿੱਖੀ ਦਾ ਪ੍ਰਚਾਰ ਕਰਨਾ ਗੁਰੂ ਸਾਹਿਬ ਦੀ ਸਿੱਖੀ ਬਧੇ ਘਰ ਘਰ ਵਿੱਚ ਅਮਰ ਸੰਚਾਰ ਹੋਵੇ ਨਸ਼ੇ ਨਿਕਲ ਜਾਣ ਪੰਜਾਬ ਚ ਸਿੰਘ ਦਾ ਮਾਲੇ ਸਜਾਉਣ ਦਸਤਾਰਾਂ ਸਜਾਉਣ ਦਾੜੀਆਂ ਹੋਣ ਔਰ ਇਹਦਾ ਰਿਜ਼ਲਟ ਵੀ ਬਹੁਤ ਆਇਆ ਘਟ ਤੋਂ ਘਟ 10 ਲੱਖ ਲੋਕਾਂ ਨੇ ਅਮਰ ਛੱਕੇ ਸੋ ਸਭ ਕੁਝ ਸਭ ਦੇ ਸਾਹਮਣੇ ਸੀ ਕੋਈ ਪ੍ਰਾਪਰਟੀ ਨਹੀਂ ਬਣਾਈ ਕੋਈ ਜਾਇਦਾਦ ਨਹੀਂ ਬਣਾਈ ਉਸ ਆਪਣੇ ਨਾਮ ਮੇਰੇ ਤੁਸੀਂ ਕੱਢਿਓ ਵੀ ਕਿਤੇ ਕੁਝ ਹੈ ਸਭ ਕੁਝ ਗੁਰੂ ਗ੍ਰੰਥ ਸਾਹਿਬ ਦੇ ਨਾਮ ਕਰਾਤ ਆਪਣੇ ਆਪ ਨੂੰ ਬੇਦਾਗ ਰੱਖਿਆ ਹੁਣ ਮੈਂ ਉਸ ਦਿਨ ਨਾ ਜਿਸ ਦਿਨ ਇਹ న్యూਸ ਆਈ ਬੰਦਿਆਂ ਨੂੰ ਬੋਲਦਿਆਂ ਸੁਣਿਆ ਮੇਰੇ ਮਨ ਚ ਕਦੇ ਖਿਆਲ ਨਹੀਂ ਆਇਆ ਕਿ ਮੇਰੀ ਮਦਰ ਚਲੇ ਗਏ ਪਿਛਲੇ ਸਾਲ ਬੜਾ ਦੁੱਖ ਲੱਗਾ ਮੈਨੂੰ ਮੇਰੀ ਮਾਂ ਦਾ ਜਾਣ ਦਾ ਤਕਲੀਫ ਹੁੰਦੀ ਹੈ ਚਲੋ ਮਾਂ ਨਾਲ ਅਟੈਸ ਸੀ ਮੈਂ ਮਾਂ ਦੇ ਰੂਪ ਵਿੱਚ ਔਰਤ ਤੁਹਾਡੀ ਜ਼ਿੰਦਗੀ ਚ ਆਉਂਦੀ ਹੈ ਭੈਣ ਦੇ ਰੂਪ ਵਿੱਚ ਆਉਂਦੀ ਹੈ ਘਰ ਵਾਲੀ ਦੇ ਰੂਪ ਵਿੱਚ ਆਉਂਦੀ ਹੈ ਧੀ ਦੇ ਰੂਪ ਵਿੱਚ ਆਉਂਦੀ ਹੈ ਵਿਆਹ ਕਰਾਇਆ ਨਹੀਂ ਘਰ ਵਾਲੀ ਹੈ ਨਹੀਂ ਭੈਣ ਸਾਡੇ ਵੈਸੀ ਹੈ ਨਹੀਂ ਸੀ ਤੇ ਧੀ ਆਪੀ ਨਹੀਂ ਹੋਣੀ ਪਰ ਇੱਕੋ ਹੀ ਰਿਸ਼ਤਾ ਔਰਤ ਦੇ ਨੇੜੇ ਮੇਰੀ ਮਾਂ ਜਿੱਦਣ ਉਹ ਨਿਊਜ਼ਾਂ ਚੱਲ ਰਹੀਆਂ ਸੀ ਨਾ ਤਾਂ ਮੈਂ ਸੱਚੀ ਕਿਹਾ ਵੀ ਚੰਗਾ ਹੋਇਆ ਮੇਰੀ ਮਾਂ 1 ਸਾਲ ਪਹਿਲਾਂ ਗਈ ਉਹਨੇ ਵੇਖਿਆ ਨਹੀਂ ਜੇ ਮੇਰੀ ਮਾਂ ਇਹ ਨਿਊਜ਼ਾਂ ਵੇਖਦੀ ਤੇ ਮੈਨੂੰ ਪੱਕਾ ਪੁੱਛਦੀ ਕਿ ਤੂੰ ਤੇ ਜ਼ਿੰਦਗੀ 'ਚ ਮੈਨੂੰ ਵੀ ਨਹੀਂ ਕਦੇ ਖੱਲਾ ਮਿਲਿਆ ਮੈਨੂੰ ਵੀ ਕਹਿੰਦਾ ਹੁੰਦਾ ਸੀ ਕਿ ਮੈਂ ਇਕੱਲਿਆਂ ਨਹੀਂ ਮਿਲਦਾ ਤੇ ਆ ਰਿਜ਼ਲਟ ਨਿਕਲਿਆ 41 42 ਸਾਲ ਦੀ ਉਮਰ ਤੇ ਜਾ ਕੇ ਬਲਾਦਕਾਰੀ ਰੇਪਿਸਟ ਸ਼ਬਦ ਅਸੀਂ ਫੱਟ ਲਾ ਦਿੰਦੇ ਕੋਈ ਰਿਜ਼ਲਟ ਨਹੀਂ ਆਇਆ ਕੋਈ ਨਤੀਜਾ ਨਹੀਂ ਨਿਕਲਿਆ ਕੋਈ ਅਜੇ ਇਨਵੈਸਟੀਗੇਸ਼ਨ ਨਹੀਂ ਹੋਈ ਪੋਸਟਮਾਰਟਮ ਦੀਆਂ ਰਿਪੋਰਟਾਂ ਚੈਨਲਾਂ ਦੇ ਉੱਤੇ ਚੱਲ ਰਹੀਆਂ ਨੇ ਜਿਹੜੀਆਂ ਜਿਹੜੀਆਂ ਧਾਰਾ ਲਗੀਆਂ ਨੇ ਉਹ ਆਪੇ ਆਉਣ ਵਾਲੇ ਸਮੇਂ ਦੇ ਵਿੱਚ ਦਿਸ ਜਾਣੀਆਂ ਨੇ ਪਰ ਅਸੀਂ ਕੀ ਹੈ ਜਿਵੇਂ ਵੇਟ ਨਹੀਂ ਕਰ ਰਹੇ ਹੁੰਦੇ ਕਈ ਬੰਦੇ ਤੇ ਅਸੀਂ ਇਦਾਂ ਹੀ ਕਿਉਂ ਕਰਦੇ ਹਾਂ ਕੋਈ ਵੀ ਬੰਦਾ ਜ਼ਿੰਦਗੀ 'ਚ ਕਿਸੇ ਵੀ ਫੀਲਡ 'ਚ ਜਾਂਦਾ ਭਾਵੇਂ ਉਹ ਗਾਉਣ ਵਾਲਾ ਹੋਵੇ ਭਾਵੇਂ ਉਹ ਧਾਰਮਿਕ ਵਿਥ ਹੋਵੇ ਕੋਈ ਬੱਚੇ ਕੀਰਤਨ ਕਰਨ ਲੱਗੇ ਨੇ ਕਿੰਨੇ ਅਸੀਂ ਤਾਂ ਕਿਉਂ ਖਿੱਚਣ ਦੀ ਕੋਸ਼ਿਸ਼ ਕਰਦੇ ਹਾਂ ਸਾਡੇ 'ਚ ਇਹ ਸੁਭਾਅ ਕਿਉਂ ਆ? ਅਸੀਂ ਕਿਉਂ ਨਹੀਂ ਬਰਦਾਸ਼ਤ ਕਰਦੇ ਕੋਈ ਸੋਹਣੀ ਗੱਡੀ 'ਚ ਬੈਠਾ ਹੈ ਕਿਉਂ ਨਹੀਂ ਬਰਦਾਸ਼ਤ ਕਰਦੇ ਕੋਈ ਦਿਲਜੀਤ ਵਰਗਾ ਗਾ ਰਿਹਾ ਸ਼ਹਿਰਾਂ ਪਿੰਡਾਂ 'ਚ ਦੁਨੀਆ ਦੇ ਵਿੱਚ ਵੱਡੀ ਸਟੇਜ ਤੇ ਜਾ ਕੇ ਗਾ ਰਿਹਾ ਕੋਈ ਮੂਸੇ ਵਾਲਾ ਕਿਸੇ ਮਾਂ ਦਾ ਪੁੱਤ ਕਿਸੇ ਨਿੱਕੇ ਜਿਹੇ ਪਿੰਡੋਂ ਚੋਂ ਉੱਠ ਕੇ ਕਿਤੇ ਦੀ ਕਿਤੇ ਪਹੁੰਚਿਆ ਪੰਜਾਬੀ ਹੈ ਸਾਡਾ ਅਸੀਂ ਕਿਉਂ ਲੱਤਾਂ ਖਿੱਚਦੇ ਹਾਂ ਸਾਰੇ ਧਾਰਮਿਕ ਖੇਤਰ ਦੇ ਵਿੱਚ ਵੀ ਮੈਂ ਆਇਆ ਵੀ ਯਾਰ ਮੰਡੀਆਂ ਭਰ ਜਾਂਦੀਆਂ 20-20 ਏਕੜ ਜਗ੍ਹਾ ਚਾਹੀਦੀ ਹੈ ਦਵਾਨ ਲੱਗਣਗੇ ਫੇਰ ਕਿ ਕਿਉਂ ਨਹੀਂ ਬਰਦਾਸ਼ਤ ਕਰਦੇ ਕਿਉਂ ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਲੱਗ ਜਾਂਦੇ ਹਾਂ ਕਿਉਂ ਅਸੀਂ ਖੁਸ਼ ਹੁੰਨੇ ਆ ਕਿ ਬੰਦਾ ਜੇਲ੍ਹਾਂ ਚ ਸੜੇ ਬੰਦਾ ਮਰੇ ਇਹ ਖਤਮ ਹੋਵੇ ਅਸੀਂ ਖੁਦ ਆਪਣੀ ਜ਼ਿੰਦਗੀ ਵਿੱਚ ਤਰੱਕੀ ਕਿਉਂ ਨਹੀਂ ਕਰਦੇ ਅਸੀਂ ਕਿਸੇ ਨੂੰ ਢਾਕੇ ਆਪਣੇ ਆਪ ਨੂੰ ਵੱਡਾ ਕਿਉਂ ਮਹਿਸੂਸ ਕਰਦੇ ਆ ਸਾਡਾ ਵਿਕਾਸ ਕਿਸੇ ਦੇ ਵਿਰੋਧ ਵਿੱਚ ਕਿਉਂ ਆ ਕਿਸੇ ਦਾ ਵਿਰੋਧ ਕਰਕੇ ਸਾਨੂੰ ਲੱਗਦਾ ਸੀ ਵਿਕਾਸ ਕਰ ਲਵਾਂਗੇ ਨਹੀਂ ਵਿਕਾਸ ਆਪ ਕਰੀਦਾ ਹੈ ਕਿਸੇ ਦੇ ਵਿਰੋਧ ਵਿੱਚੋਂ ਵਿਕਾਸ ਹੁੰਦਾ ਨਾ ਜਿਹੜਾ ਉਹ ਤੁਹਾਨੂੰ ਸੁੱਖ ਨਹੀਂ ਦਿੰਦਾ ਕਿਸੇ ਨੂੰ ਬਰਬਾਦ ਕਰਕੇ ਜਿਹੜੀ ਆਬਾਦੀ ਮਿਲਦੀ ਏ ਉਹ ਤੁਹਾਨੂੰ ਸੁੱਖ ਨਹੀਂ ਦਿੰਦੀ ਵਿਕਾਸ ਆਪ ਕਰੀਦਾ ਹੈ ਆਪ ਕਰੀਦਾ ਆਬਾਦ ਆਪ ਹੋਈਦਾ ਹੈ ਤਰੱਕੀ ਆਪ ਕਰੀਦੀ ਹੈ ਕਿਸੇ ਨੂੰ ਢਾਕੇ ਨਹੀਂ ਬਣੀਦਾ ਹੁੰਦਾ ਅੰਦਰ ਦੁਸ਼ਮਣੀਆਂ ਨਹੀਂ ਰੱਖੀਦੀਆਂ ਬਦਲਾਖੋਰੀ ਦੀ ਭਾਵਨਾ ਜ਼ਿੰਦਗੀ 'ਚ ਨਹੀਂ ਰੱਖੀ ਦੀ। ਮਾਫ਼ ਕਰਨਾ ਸਿੱਖੀ ਦਾ। ਤਾਂ ਕਰਕੇ ਵੀਰੋ ਭਰਾਵੋ ਇੰਨੀ ਛੇਤੀ ਯਾਰ ਤੁਸੀਂ ਇਲਜ਼ਾਮ ਲਾ ਦਿੰਨੇ ਆ। ਇਲਜ਼ਾਮ ਤਾਂ ਲੱਗ ਗਿਆ। ਇਲਜ਼ਾਮ ਤਾਂ ਲੱਗ ਗਿਆ ਚਲੋ। ਪਰ ਅਸੀਂ ਫਟਾਫਟ ਕਲੀਅਰ ਵੀ ਕਰ ਦਿੰਨੇ ਆ। ਫੈਸਲਾ ਵੀ ਸੁਣਾ ਦਿੰਨੇ। ਫਟਾਫਟ ਫੈਸਲੇ ਸੁਣਾ ਦਿੰਨੇ। ਅਸੀਂ ਵੇਟ ਨਹੀਂ ਕਰਦੇ। 2 ਮਹੀਨੇ, 4 ਮਹੀਨੇ ਰੁਕਤਾ ਜਾਈਏ, ਵੇਖ ਤਾਂ ਲਈਏ। ਰਿਐਲਿਟੀ ਕੀ ਹੈ ਸਚਾਈ ਕੀ ਹੈ ਅਸੀਂ ਜੋ ਚਾਹੁੰਦੇ ਆ ਫਟਾਫਟ ਉਹ ਕਰਨਾ ਸ਼ੁਰੂ ਕਰ ਦਿੰਨੇ ਉਦਾਂ ਦੀਆਂ ਸਟੇਟਮੈਂਟਾਂ ਦੇਣੀਆਂ ਫਟਾਫਟ ਸ਼ੁਰੂ ਕਰ ਦਿੰਨੇ ਤੇ ਮੇਰੀ ਆਪ ਸਾਰਿਆਂ ਨੂੰ ਬੇਨਤੀ ਹੈ ਵੇਟ ਕਰਿਆ ਕਰੋ ਰਿਐਲਿਟੀ ਵੇਖਿਆ ਕਰੋ ਦੋ ਗੱਲਾਂ ਮੈਂ ਤੁਹਾਨੂੰ ਕਿਹਾ ਨਾ ਕਰੈਕਟਰ ਇੱਕ ਤੇ